ਮੈਂ ਜੀ ਵਿਕਾਸ ਬਠੇਜਾ, ਐਕਸਾਈਜ਼ ਇੰਸਪੈਕਟਰ Kharar ਸਰਕਲ।
ਤੇ ਅੱਜ ਤੁਸੀਂ ਕੇਲੇ ਵਾਲੀ ਚੌਂਕੀ ਦੇ ਕੋਲ ਨਾਕਾ ਲਾਇਆ ਹੈ, ਕਿਸ ਵਜ੍ਹਾ ਤੋਂ?
ਅੱਜ ਲੋਕ ਸਭਾ election ਦੋ ਹਜ਼ਾਰ ਚੌਵੀ ਦੇ ਸੰਬੰਧ ਵਿੱਚ ਐਕਸਾਈਜ਼ ਦੀ ਚੈਕਿੰਗ ਅਸੀਂ ਰੈਂਡਮਲੀ ਚੈੱਕ ਕਰ ਰਹੇ ਹਾਂ। ਸਾਡੇ ਨਾਲ ਨੇ ਏਡੀਓ ਸਾਹਿਬ ਭਾਜੀ।
ਐਸਐਸਟੀ ਫਲੈਗ ਸਪਾਟ ਟੀਮ ਦੇ ਮੈਂ ਇੰਚਾਰਜ ਹਾਂ ਤੇ ਐਕਸਾਈਜ਼ ਇੰਸਪੈਕਟਰ ਨੇ। ਅਸੀਂ ਦੋਨਾਂ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਰੈਂਡਮਲੀ ਚੈਕਿੰਗ ਕਰ ਰਹੇ ਹਾਂ ਕਿ ਕੋਈ ਗਲਤ ਅਨਸਰ, ਜਿੱਦਾਂ ਵੀ ਕੋਈ ਚੁਣਦਾ ਪਾਰਟੀ ਨਾਲ ਰਿਲੇਟਡ ਜਾਂ ਪ੍ਰਾਈਵੇਟ ਬੰਦਾ ਹੈ, ਕੋਈ ਇੱਦਾਂ ਦਾ ਕੋਈ ਵਾਰਦਾਤ ਨਾ ਕਰਦੇ ਹੋਏ ਆਪਣੇ ਵੱਲੋਂ ਰੈਂਡਮਲੀ ਜਗ੍ਹਾ ਜਗ੍ਹਾ ਵੀ ਜਿਹੜਾ ਹੈ ਅਸੀਂ ਪ੍ਰੋਪਰ ਚੈਕਿੰਗ ਕਰਦੇ ਰਹੇ ਹਾਂ।
ਤੇ ਹੁਣ ਜਿਵੇਂ ਇਲੈਕਸ਼ਨ ਆ ਚੁੱਕੇ, ਕਿ ਜਿਹੜੇ ਨਾਕੇ ਨਾਲ ਬਰਕਰਾਰ ਇੱਦਾਂ ਹੀ ਰਹੇਗਾ ਹਰ ਵੇਲੇ?
ਇਹ ਯੈਸ, ਇਹ up to code of conduct ਦਾ ਪੂਰਾ ਇਲੈਕਸ਼ਨ। ਪਹਿਲਾਂ ਵੀ ਅਸੀਂ ਨਾਰਮਲੀ ਰੈਂਡਮਲੀ ਚੈਕਿੰਗ ਕਰਦੇ ਰਹਿੰਦੇ ਹਾਂ, ਬਟ ਹੁਣ ਪਾਰਟਿਕੂਲਰਲੀ ਜਿੰਨੀ ਦੇਰ ਇਲੈਕਸ਼ਨ ਤੱਕ ਹੋਣਾ ਤੇ ਇਹ ਰੈਗੂਲਰ ਚੈਕਿੰਗ ਹੋਏਗੀ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਕੋਈ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਅਸੀਂ ਮਤਲਬ ਵੱਧ ਤੋਂ ਵੱਧ ਚੈਕਿੰਗ ਕਰਕੇ, ਜਿਵੇਂ ਹੁਣ ਪਿੱਛੇ ਹੀ ਅਹ, ਮੈਂ Kharar ਦੇ ਵਿੱਚ ਹੀ ਤਿੰਨ ਐਫ ਆਈ ਆਰ ਕਰਾ ਚੁੱਕਿਆ। ਰੀਸੈਂਟਲੀ ਬਾਈ ਤਰੀਕ ਨੂੰ ਐਫ ਆਈ ਆਰ ਨੰਬਰ ਸੱਤਰ, ਇੱਕ ਇੱਥੇ ਰੈਸਟੋਰੈਂਟ ਸੀ, ਉਹਦੇ 'ਚ ਬੀਅਰ ਵਗੈਰਾ ਔਰ ਹੁੱਕਾ ਚੱਲ ਰਿਹਾ ਸੀ, ਉਹਦੇ 'ਚ ਅਸੀਂ ਐਫ ਆਈ ਆਰ ਕਰਵਾਈ ਹੈ, ਤਿੰਨ ਬੰਦੇ ਅਰੈਸਟ ਕੀਤੇ ਨੇ। ਉਸ ਤੋਂ ਪਹਿਲਾਂ ਇੱਕ ਇੱਥੇ ਮੱਖਣ ਫਿਸ਼ ਤੇ, ਜਿਹੜੀ ਕਿ ਲਾਂਡਰਾ ਰੋਡ ਤੇ ਹੈ, ਉੱਥੇ ਉਹ ਗਲਤ ਅਨਸਰ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾ ਰਹੇ ਸੀ ਤੇ ਉਹਨਾਂ ਨੂੰ ਅੰਦਰ ਕੀਤਾ, ਐਫ ਆਈ ਆਰ ਕਰਤੀ ਕੀਤੀ। ਇਸ ਤਰ੍ਹਾਂ ਇਹ ਕੰਟੀਨਿਊ ਚੱਲੇਗਾ ਜੀ। ਇਹ ਪ੍ਰੋਸੈਸ ਪਹਿਲਾਂ ਵੀ ਚੱਲ ਰਿਹਾ ਸੀ, ਹੁਣ ਵੀ ਕੰਟੀਨਿਊ ਚੱਲੇਗਾ। ਮੈਂ ਜੀ ਵਿਕਾਸ ਬਠੇਜਾ, ਐਕਸਾਈਜ਼ ਇੰਸਪੈਕਟਰ Kharar ਸਰਕਲ।
ਤੇ ਅੱਜ ਤੁਸੀਂ ਕੇਲੇ ਵਾਲੀ ਚੌਂਕੀ ਦੇ ਕੋਲ ਨਾਕਾ ਲਾਇਆ ਹੈ, ਕਿਸ ਵਜ੍ਹਾ ਤੋਂ?
ਅੱਜ ਲੋਕ ਸਭਾ election ਦੋ ਹਜ਼ਾਰ ਚੌਵੀ ਦੇ ਸੰਬੰਧ ਵਿੱਚ ਐਕਸਾਈਜ਼ ਦੀ ਚੈਕਿੰਗ ਅਸੀਂ ਰੈਂਡਮਲੀ ਚੈੱਕ ਕਰ ਰਹੇ ਹਾਂ। ਸਾਡੇ ਨਾਲ ਨੇ ਏਡੀਓ ਸਾਹਿਬ ਭਾਜੀ।
ਐਸਐਸਟੀ ਫਲੈਗ ਸਪਾਟ ਟੀਮ ਦੇ ਮੈਂ ਇੰਚਾਰਜ ਹਾਂ ਤੇ ਐਕਸਾਈਜ਼ ਇੰਸਪੈਕਟਰ ਨੇ। ਅਸੀਂ ਦੋਨਾਂ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਰੈਂਡਮਲੀ ਚੈਕਿੰਗ ਕਰ ਰਹੇ ਹਾਂ ਕਿ ਕੋਈ ਗਲਤ ਅਨਸਰ, ਜਿੱਦਾਂ ਵੀ ਕੋਈ ਚੁਣਦਾ ਪਾਰਟੀ ਨਾਲ ਰਿਲੇਟਡ ਜਾਂ ਪ੍ਰਾਈਵੇਟ ਬੰਦਾ ਹੈ, ਕੋਈ ਇੱਦਾਂ ਦਾ ਕੋਈ ਵਾਰਦਾਤ ਨਾ ਕਰਦੇ ਹੋਏ ਆਪਣੇ ਵੱਲੋਂ ਰੈਂਡਮਲੀ ਜਗ੍ਹਾ ਜਗ੍ਹਾ ਵੀ ਜਿਹੜਾ ਹੈ ਅਸੀਂ ਪ੍ਰੋਪਰ ਚੈਕਿੰਗ ਕਰਦੇ ਰਹੇ ਹਾਂ।
ਤੇ ਹੁਣ ਜਿਵੇਂ ਇਲੈਕਸ਼ਨ ਆ ਚੁੱਕੇ, ਕਿ ਜਿਹੜੇ ਨਾਕੇ ਨਾਲ ਬਰਕਰਾਰ ਇੱਦਾਂ ਹੀ ਰਹੇਗਾ ਹਰ ਵੇਲੇ?
ਇਹ ਯੈਸ, ਇਹ up to code of conduct ਦਾ ਪੂਰਾ ਇਲੈਕਸ਼ਨ। ਪਹਿਲਾਂ ਵੀ ਅਸੀਂ ਨਾਰਮਲੀ ਰੈਂਡਮਲੀ ਚੈਕਿੰਗ ਕਰਦੇ ਰਹਿੰਦੇ ਹਾਂ, ਬਟ ਹੁਣ ਪਾਰਟਿਕੂਲਰਲੀ ਜਿੰਨੀ ਦੇਰ ਇਲੈਕਸ਼ਨ ਤੱਕ ਹੋਣਾ ਤੇ ਇਹ ਰੈਗੂਲਰ ਚੈਕਿੰਗ ਹੋਏਗੀ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਕੋਈ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਅਸੀਂ ਮਤਲਬ ਵੱਧ ਤੋਂ ਵੱਧ ਚੈਕਿੰਗ ਕਰਕੇ, ਜਿਵੇਂ ਹੁਣ ਪਿੱਛੇ ਹੀ ਅਹ, ਮੈਂ Kharar ਦੇ ਵਿੱਚ ਹੀ ਤਿੰਨ ਐਫ ਆਈ ਆਰ ਕਰਾ ਚੁੱਕਿਆ। ਰੀਸੈਂਟਲੀ ਬਾਈ ਤਰੀਕ ਨੂੰ ਐਫ ਆਈ ਆਰ ਨੰਬਰ ਸੱਤਰ, ਇੱਕ ਇੱਥੇ ਰੈਸਟੋਰੈਂਟ ਸੀ, ਉਹਦੇ 'ਚ ਬੀਅਰ ਵਗੈਰਾ ਔਰ ਹੁੱਕਾ ਚੱਲ ਰਿਹਾ ਸੀ, ਉਹਦੇ 'ਚ ਅਸੀਂ ਐਫ ਆਈ ਆਰ ਕਰਵਾਈ ਹੈ, ਤਿੰਨ ਬੰਦੇ ਅਰੈਸਟ ਕੀਤੇ ਨੇ। ਉਸ ਤੋਂ ਪਹਿਲਾਂ ਇੱਕ ਇੱਥੇ ਮੱਖਣ ਫਿਸ਼ ਤੇ, ਜਿਹੜੀ ਕਿ ਲਾਂਡਰਾ ਰੋਡ ਤੇ ਹੈ, ਉੱਥੇ ਉਹ ਗਲਤ ਅਨਸਰ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾ ਰਹੇ ਸੀ ਤੇ ਉਹਨਾਂ ਨੂੰ ਅੰਦਰ ਕੀਤਾ, ਐਫ ਆਈ ਆਰ ਕਰਤੀ ਕੀਤੀ। ਇਸ ਤਰ੍ਹਾਂ ਇਹ ਕੰਟੀਨਿਊ ਚੱਲੇਗਾ ਜੀ। ਇਹ ਪ੍ਰੋਸੈਸ ਪਹਿਲਾਂ ਵੀ ਚੱਲ ਰਿਹਾ ਸੀ, ਹੁਣ ਵੀ ਕੰਟੀਨਿਊ ਚੱਲੇਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।